ਰੋਡ 'ਤੇ ਚੱਲਣ ਲੱਗੇ ਹੁਣ ਤੁਸੀਂ ਆਪਣੇ ਆਲੇ ਦੁਆਲੇ ਦਾ ਧਿਆਨ ਰੱਖਿਓ, ਕਿਉਂਕਿ ਹੁਣ ਪੰਜਾਬ ਦੇ ਵਿੱਚ ਅਜਿਹੇ ਗਿਰੋਹ ਸਰਗਰਮ ਹੋ ਚੁੱਕੇ ਨੇ ਜੋ ਕਿ ਤੁਹਾਡਾ ਮੋਬਾਈਲ ਅਤੇ ਪੈਸੇ ਮਿੰਟਾਂ ਸਕਿੰਟਾਂ 'ਚ ਖੋਹ ਕੇ ਫਰਾਰ ਹੋ ਸਕਦੇ ਨੇ। ਜੀ ਹਾਂ, jalandhar ਪੁਲਿਸ ਨੇ ਅਜਿਹੇ ਹੀ ਆਹ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ ਜੋ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਰੇ ਆਉਂਦੇ ਨੇ, ਜੋ ਕਿ ਰਾਹਗੀਰਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ, ਜਿਨ੍ਹਾਂ ਤੋਂ ਪੁਲਿਸ ਨੇ ਖੋਹੇ 10 ਮੋਬਾਈਲ ਫੋਨ ਅਤੇ ਇੱਕ ਦਾਤਰ ਅਤੇ ਹੋਰ ਸਮਾਨ ਬਰਾਮਦ ਕੀਤਾ ਹੈ। ਜਿਸ ਦੇ ਬਾਰੇ ਜਾਣਕਾਰੀ ਦਿੰਦੇ ਹੋਏ jalandhar ਦੇ ACP Nirmal Singh ਹੋਰਾਂ ਨੇ ਅੱਗੇ ਜੋ ਖੁਲਾਸੇ ਕੀਤੇ ਉਹ ਸੁਣਨੇ ਤੁਹਾਡੇ ਲਈ ਬੇਹੱਦ ਜ਼ਰੂਰੀ ਨੇ।
ਮਾਨਯੋਗ ਸ਼੍ਰੀ Swapan Sharma IPS, commissioner police Jalandhar ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕੰਮ ਕਰਦੇ ਹੋਏ ਕਿ ਜਿਹੜੇ ਸ਼ਹਿਰ ਦੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹਨਾਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਕਰਨ ਵਾਲਿਆਂ ਨੂੰ, ਜਿਹੜੇ ਸਨੈਚਰ ਹੈਗੇ ਨੇ, ਉਹਨਾਂ ਨੂੰ ਕਾਬੂ ਕਰਨ ਵਾਸਤੇ ਇੱਕ ਜਿਹੜੀ ਹੈਗੀ ਅਸੀਂ ਸੈਂਟਰਲ ਸਬ ਡਿਵੀਜ਼ਨ ਦੇ ਵਿੱਚ ਇੱਕ ਸਪੈਸ਼ਲ ਡਰਾਈਵ ਚਲਾਈ ਸੀਗੀ, ਜੋ ਇਸੇ ਹੀ ਡਰਾਈਵ ਦੇ ਅਕੋਰਡਿੰਗਲੀ 27 ਤਰੀਕ ਨੂੰ, 27 ਤਰੀਕ 27/1/24 ਦੀ ਅਰਲੀ ਮਾਰਨਿੰਗ ਤੜਕੇ ਸਵੇਰ SHO Baradari ਦੀ ਟੀਮ ਨੂੰ ਜਿਹੜੀ ਹੈਗੀ ਹੈ ਇੱਕ ਅਹਿਮ ਕਾਮਯਾਬੀ ਮਿਲੀ ਹੈ, ਜਦੋਂ ਅਸੀਂ ਚਾਰ ਜਿਹੜੇ ਹੈਗੇ ਨੇ ਇਹ ਸਨੈਚਰ, ਜਿਹੜੇ ਕਿ ਇਕੱਲਾ ਤੇ ਇਕੱਲਾ ਬੰਦਾ ਦੇਖ ਕੇ ਰਾਤ ਰਾਤ ਬਰਾਤੇ ਦਾਤਰ ਦਿਖਾ ਕੇ ਉਹਨਾਂ ਨੂੰ, ਦਾਤਰ ਦਾ ਮਤਲਬ ਸੱਟ ਮਾਰ ਕੇ ਉਹਨਾਂ ਦਾ ਮਨ ਵਿੱਚ ਡਰ ਪਾ ਕੇ ਹੈਗੇ ਆ ਇਹ ਲੁੱਟ ਖੋਹ ਕਰਦੇ ਸੀਗੇ, ਮੋਬਾਈਲ ਫੋਨ ਵਗੈਰਾ ਸਨੈਚ ਕਰਦੇ ਸੀ, ਪਲੱਸ ਉਹਨਾਂ ਕੋਲ ਜਿਹੜੀ ਨਕਦੀ ਜਾਂ ਕੋਈ ਹੋਰ ਸੀ ਉਹ ਉਹਨਾਂ ਤੋਂ ਖੋਹ ਲੈਂਦੇ ਸੀਗੇ। ਤੋ ਇਹ ਜਿਹੜੇ ਚਾਰੇ ਬੰਦੇ ਹੈਗੇ, ਇਹਨਾਂ ਦੇ ਵਿੱਚ ਗੌਰਵ ਹੈਗਾ, ਇੱਕ ਰਾਜਕੁਮਾਰ ਹੈ, ਇੱਕ ਕੋਮਲ ਬਹਾਦਰ ਹੈ ਤੇ ਇੱਕ ਰੋਹਿਤ ਆ। ਤੋ ਇਹਨਾਂ ਦੇ ਵਿੱਚ ਜਿਹੜੇ ਹੈਗੇ ਨੇ ਦੋ ਇਹ ਪ੍ਰਵਾਸੀ ਹੈਗੇ ਨੇ ਤੇ ਇੱਕ ਪੰਜਾਬੀ ਆ ਮੁੰਡਾ ਤੇ ਇੱਕ ਹੈਗਾ ਜਿਹੜਾ ਕਿ ਮੋਬਾਈਲ ਫੋਨ ਖਰੀਦਦਾ ਸੀਗਾ। ਤੋ ਫਿਲਹਾਲ ਜਿਹੜੀ ਅਸੀਂ ਹੁਣ ਤੱਕ ਦੀ ਇਹਨਾਂ ਤੋਂ ਪੁੱਛਗਿੱਛ ਕੀਤੀ ਆ, ਇਹਨਾਂ ਦੇ ਕੋਲੋਂ 10 ਜਿਹੜੇ ਹੈਗੇ ਨੇ ਅਲੱਗ-ਅਲੱਗ ਕੰਪਨੀਆਂ ਦੇ ਖੋਏ ਹੋਏ ਜਿਹੜੇ ਮੋਬਾਈਲ ਫੋਨ ਨੇ ਉਹ ਸਾਨੂੰ ਬਰਾਮਦ ਹੋਏ ਹੈਗੇ ਨੇ। ਤੋ ਫਿਲਹਾਲ ਜਿਹੜੀਆਂ ਇਹਨਾਂ ਨੇ 7 ਵਾਰਦਾਤਾਂ ਜਿਹੜੀਆਂ ਹੈਗੀਆਂ ਅੱਜ ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਇਹਨਾਂ ਨੇ ਰਾਤ ਬਰਾਤੇ ਕਰਕੇ ਲੋਕਾਂ ਨੂੰ ਲੁੱਟਿਆ ਹੈਗਾ, ਉਹ ਇਹਨਾਂ ਨੇ ਜਿਹੜੀਆਂ ਕਬੂਲ ਕੀਤੀਆਂ।
ਇਹਨਾਂ ਸਰ ਪਹਿਲੇ ਵੀ ਕੋਈ ਮਾਮਲਾ ਦਰਜ ਹੈ ਜੀ?
ਹਾਂ, ਇਹਨਾਂ ਦੇ ਵਿੱਚੋਂ ਇੱਕ ਰਾਜਕੁਮਾਰ ਇੰਗਲਿਸ਼ ਨਾਗਰਾਜ ਹੈਗਾ ਜਿਹੜਾ ਕਿ ਪ੍ਰਵਾਸੀ ਆ। ਇਹਦੇ ਖਿਲਾਫ ਪਹਿਲਾਂ ਵੀ 5 ਮੁਕੱਦਮੇ ਦਰਜ ਨੇ, ਜਿਹਦੇ 2 ਮੁਕੱਦਮੇ ਚੋਰੀ ਦੇ ਨੇ, ਇੱਕ ਐਨਡੀ ਦੇ ਹੈਗਾ ਤੇ ਇੱਕ ਐਕਸਾਈਜ਼ ਦਾ ਹੈਗਾ ਵਾ, ਤੇ ਬਾਕੀਆਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ, ਫਿਲਹਾਲ ਉਹਨਾਂ ਦਾ ਰਿਕਾਰਡ ਨਹੀਂ ਮਿਲਿਆ ਹੈਗਾ।
ਸਰ, ਇਹ ਉੱਦਾਂ ਲੁੱਟਾਂ ਖੋਹਾਂ ਤੋਂ ਇਲਾਵਾ ਕਿਹੜਾ ਕੰਮ ਕਾਰ ਕਰਦੇ ਸੀ?
ਇਹ ਵੈਸੇ ਤਾਂ ਦਿਹਾੜੀ ਤੱਪਾ ਹੀ ਕਰਦੇ ਹੈਗੇ ਨੇ ਸਾਰੇ, ਲੇਕਿਨ ਜ਼ਿਆਦਾ ਇਹ ਆਲਮੋਸਟ ਥੋੜ੍ਹਾ ਨਸ਼ਾ ਕਰਦੇ ਆ। ਤੋ ਨਸ਼ੇ ਦੀ ਪੂਰਤੀ ਵਾਸਤੇ ਇਹ ਆਲਮੋਸਟ ਜਿਹੜੇ ਹੈਗੇ ਨੇ ਰਾਤ ਬਰਾਤੇ ਜਿਹੜੇ ਹੈਗੇ ਆ ਇਕੱਲੇ ਦੇ ਇਕੱਲੇ ਬੰਦੇ ਰੋਕ ਕੇ ਉਹਨੂੰ ਲੁੱਟ ਖੋਹ ਦਾ ਸ਼ਿਕਾਰ ਬਣਾਉਂਦੇ ਸੀ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਤਿੰਨ ਨੌਜਵਾਨਾਂ ਚੋਂ ਇੱਕ ਪੰਜਾਬੀ ਅਤੇ ਦੋ ਪ੍ਰਵਾਸੀ ਨੌਜਵਾਨ ਨੇ, ਜਿਨ੍ਹਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਹੋਰ ਵਾਰਦਾਤਾਂ ਬਾਰੇ ਖੁਲਾਸੇ ਹੋ ਸਕਣ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।